ਸਤਿਗੁਰ ਹੋਏ ਦਿਆਲ ਤਾਂ ਰੱਬ ਨਿਤ ਪਾਈਐ। ਸਤਿਗੁਰ ਹੋਏ ਦਿਆਲ ਤਾਂ ਰੱਬ ਨਿਤ ਪਾਈਐ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ। ਸੱਚ ਸਮਾਈਐ। ਸਤਿਗੁਰ ਹੋਏ ਦਿਆਲ ਤਾਂ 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 ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨਾ ਕਬਹੂੰ ਝੂਰੀਐ। ਸਤਿਗੁਰ ਹੋਏ ਦਿਆਲ ਨਾ ਕਬਹੂੰ ਝੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਤਾਂ ਸ਼ਰਧਾ ਪੂਰੀਐ।
ਪਰਮ ਗੁਰੂ ਰੂਪ ਸਰਬੱਤ ਸਾਧ ਸੰਗਤ ਜੀਓ, ਆਪ ਸਾਰੇ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਪਹੁੰਚੇ ਹੋ। ਸੋ ਪ੍ਰੇਮੀਆਂ ਦੇ ਗ੍ਰਹਿ ਵਿਖੇ ਜੋ ਕਿ ਖੁਸ਼ੀ ਦੇ ਮੌਕੇ ਵਿੱਚ ਸਾਰੇ ਹੀ ਆਪਦੇ ਭੈਣ ਭਾਈ, ਨਗਰ ਵਾਸੀ, ਰਿਸ਼ਤੇਦਾਰ ਸੰਬੰਧੀ ਸਾਰੇ ਪਹੁੰਚ ਕੇ ਇਹਨਾਂ ਦੇ ਘਰ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਕੁਝ ਸਮਾਂ ਹਰੀ ਜਸ ਕੀਰਤਨ ਦੇ ਵਿੱਚ ਹਾਜ਼ਰੀ ਭਰਨੀ ਹੈ। ਸੋ ਆਪ ਨੇ ਸੰਗਤ ਵਿੱਚ ਬੈਠ ਕੇ ਮੋਬਾਈਲ ਨਾ ਸੁਣਿਓ ਤੇ ਦਾਸ ਵੀ ਟਾਈਮ ਠੀਕ ਹੀ ਲਾਵੇਗਾ, ਕਿਉਂਕਿ ਜ਼ਿਆਦਾ ਟਾਈਮ ਨਹੀਂ ਅਸੀਂ ਲਾਉਂਦੇ, ਜਿਹਦੇ ਵਿੱਚ ਸਾਢੇ ਦਸ ਵਜੇ ਤੱਕ ਸਾਰੀ ਸਮਾਪਤੀ ਹੋ ਜਾਣੀ ਹੈ। ਪਰ ਸਾਰੇ ਹੀ ਧਿਆਨ ਦੇ ਨਾਲ ਸਤਿਗੁਰੂ ਜੀ ਦੇ ਜੋ ਹਰੀ ਜਸ ਕੀਰਤਨ ਦੇ ਵਿੱਚ ਲਾਭ ਉਠਾਉਣ ਦੀ ਕੋਸ਼ਿਸ਼ ਕਰਿਓ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਮੇਰੀ ਸੰਗਤ ਓਟ ਸੋਚ ਦਿਨ ਰਾਤੀ, ਮੇਰਾ ਕਰਮ ਕਟਿਲਤਾ ਜਨਮਕ ਭਾਂਤੀ।
ਹਾ ਹਾ ਹਾ। ਜਨਮਕ ਭਾਂਤੀ।
ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਜੀਵਨਾ। ਮੋਹਿ
ਮੇਰੀ ਹਰੋ ਬਿਪਤ ਜਨ ਕਰੋ ਸਮਾਈ, ਚਰਨਾ ਛਾਡੋ ਸਰੀਰ ਕਲ ਜਾਏ।
ਕਰੋ ਸੁਭਾਈ।
ਕਰ ਰਵਿਦਾਸ ਪਰੋ ਤੇਰੀ ਸੰਭਾ, ਮੇਘ ਮਲੀਜੈ ਜਨ ਕਰਮਾ ਬਿਲੰਬਾ।
ਸਾਂਭਾ। ਬੇਗ ਮਿਰੋ ਬਿਲੰਬਾ।
ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ
ਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਮੈਂ ਜਨ ਤੇਰਾ, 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 ਮੈਂ ਜਨ ਤੇਰਾ। ਤਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੋਹਿ ਨਾ ਤਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਪਰਮ ਗੁਰੂ ਰੂਪ ਸਰਵ ਸਾਧ ਸੰਗਤ ਜੀਓ, ਜੋ ਵੀ ਮਾਈ ਭਾਈ ਆਪ ਸਾਰੇ ਦਸਾਂ ਪਾਤਸ਼ਾਹਾਂ ਦੀ ਜੋਤ, ਸ਼ਬਦ ਦਾ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਵਿੱਚ ਆਪ ਸਾਰੇ ਕੁਝ ਸਮੇਂ ਵਾਸਤੇ ਬੈਠੇ ਹੋ, ਆਪਣੇ ਸਮੇਂ ਤੇ ਸੁਆਸਾਂ ਨੂੰ ਸਫਲੇ ਕਰਨ ਵਾਸਤੇ, ਜੋ ਕਿ ਰੂਹਾਨੀਅਤ ਪੱਖ ਸੰਸਾਰ ਦੇ ਵਿੱਚ ਇੱਕ ਹੈ ਦੁਨਿਆਵੀ, ਇੱਕ ਰੂਹਾਨੀਅਤ ਪੱਖ ਹੈ। ਦੁਨਿਆਵੀ ਪੱਖ ਜਿਹੜਾ ਹੁੰਦਾ, ਸਰੀਰ ਦੇ ਸੰਬੰਧ ਹੁੰਦੇ ਨੇ, ਸਰੀਰ ਦੇ ਨਾਲ ਜ਼ਮੀਨ ਹੈ, ਸਰੀਰ ਦੇ ਨਾਲ ਮਕਾਨ ਹੈ, ਸਰੀਰ ਦੇ ਨਾਲ ਗੱਡੀ ਹੈ, ਸਰੀਰ ਦੇ ਨਾਲ ਭਾਈ ਭੈਣ ਨੇ, ਇਹ ਸਾਰੇ ਸਰੀਰ ਦੇ ਸੰਬੰਧ ਨੇ। ਗੁਰੂ ਦੇ ਸੰਬੰਧ ਹੁੰਦਾ ਹੈ ਰੂਹ ਦੇ ਨਾਲ, ਰੂਹਾਨੀਅਤ ਭਾਵ ਜਿਹੜਾ ਸਰੀਰ ਹੈ, ਇੱਕ ਸਾਨੂੰ ਇਹ ਕੱਪੜਾ ਮਿਲਿਆ ਹੈ। ਜਿਹੜਾ ਬੰਦਾ ਰਾਤ ਨੂੰ ਸੌਂਦਾ ਹੈ ਤੇ ਸਵੇਰੇ ਉੱਠ ਕੇ ਤਿਆਰ ਹੁੰਦਾ ਹੈ, ਕੱਪੜੇ ਡਰੈਸ ਚੇਂਜ ਕਰਦਾ ਹੈ, ਫਿਰ ਉਹਨੂੰ ਉਤਾਰ ਦਿੰਦਾ ਹੈ, ਦੂਸਰੇ ਪਾ ਲੈਂਦਾ ਹੈ। ਇਸੇ ਤਰ੍ਹਾਂ ਹੀ ਜੀਵ ਆਤਮਾ ਨੂੰ ਸਰੀਰ ਮਿਲਦੇ ਨੇ ਕਰਮਾਂ ਅਨੁਸਾਰ। ਜਿਹੋ ਜਿਹੇ ਅਸੀਂ ਸੁਭ ਜਾਂ ਅਸ਼ੁਭ ਕਰਮ ਕਰਦੇ ਹਾਂ, ਸੁਭ ਕਰਮਾਂ ਦਾ ਫਲ ਸੁਖ ਹੋਇਆ ਕਰਦਾ ਹੈ।